ਪੀਲ ਰੀਜਨਲ ਪੁਲਿਸ ਵੱਲੋਂ ਇੱਕ ਨੌਜਵਾਨ ਸ਼ਰਨਪ੍ਰੀਤ ਸਿੰਘ ਦੇ ਕਤਲ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਹਾਦਸਾ 20 ਜੂਨ ਸ਼ੁੱਕਰਵਾਰ ਵਾਲੇ ਦਿਨ ਵਾਪਰਿਆ, ਜਦੋਂ ਸ਼ਰਨਪ੍ਰੀਤ ਸਿੰਘ ਨੂੰ ਉਸਦੇ ਹੀ ਕੰਮ ਤੇ ਗੋਲੀ ਮਾਰ ਦਿੱਤੀ ਗਈ। ਸ਼ਰਨਪ੍ਰੀਤ ਦੀ ਜਾਨ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕਰਨ ਦੇ ਬਾਵਜੂਦ ਉਸ ਦੀ ਮੌਤ ਹੋ ਗਈ। ਇਹ ਗੋਲੀਬਾਰੀ ਦੀ ਘਟਨਾ Automotive Complex, Rutherford Road South ਅਤੇ ਕੈਨੇਡੀ ਰੋਡ ਨੇੜੇ ਵਾਪਰੀ ਅਤੇ ਉਸ ਸ਼ਾਮ ਨੂੰ ਪੁਲਿਸ ਨੂੰ ਕੈਂਪਬੈਲਵਿਲ ਰੋਡ ਅਤੇ ਮਿਲਬਰੋ ਟਾਊਨ ਲਾਈਨ ਨੇੜੇ ਇੱਕ ਗੂੜ੍ਹੇ ਰੰਗ ਦੀ ਕਾਰ ਵੀ ਸੜਦੀ ਹੋਈ ਮਿਲੀ। ਇਹ ਥਾਂ Brampton ਤੋਂ ਲਗਭਗ 40 ਕਿਲੋਮੀਟਰ ਦੂਰ ਇੱਕ ਪੇਂਡੂ ਇਲਾਕੇ ਦੇ ਵਿੱਚ ਹੈ। ਜਾਂਚ ਕਰ ਰਹੇ ਅਧਿਕਾਰੀ ਮੰਨ ਰਹੇ ਹਨ ਕਿ ਇਹ ਗੱਡੀ ਕਤਲ ਦੀ ਘਟਨਾ ਦੇ ਨਾਲ ਸੰਬੰਧਿਤ ਹੈ। ਪੁਲਿਸ ਦੇ ਅਨੁਸਾਰ ਸੰਭਾਵਿਤ ਦੋਸ਼ੀ ਅੱਗ ਲਗਾ ਕੇ ਪੈਦਲ ਭੱਜ ਗਏ। ਪੀਲ ਪੁਲਿਸ ਨੇ ਆਸ-ਪਾਸ ਦੇ ਲੋਕਾਂ ਨੂੰ ਕਿਹਾ ਹੈ ਕਿ ਜੇਕਰ ਉਹਨਾਂ ਕੋਲ ਕਿਸੇ ਵੀ ਤਰ੍ਹਾਂ ਦੀ CCTV footage, ਘਰ ਦੇ ਸਿਕਿਉਰਿਟੀ ਕੈਮਰੇ ਦੀ ਫੁਟੇਜ ਜਾਂ ਫਿਰ ਡੈਸ਼ ਕੈਮ ਵੀਡੀਓ ਹੋਵੇ ਤਾਂ ਉਹਨਾਂ ਦੇ ਦਫ਼ਤਰ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ।